ਸੱਜਣੋ, ਇੱਕ ਵੀਡੀਓ ਕਵਰ ਕੀਤੀ ਸੀ ਆਪਾਂ, ਪਿੰਡ ਡੱਲ ਆ ਗਿਆ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ੍ਰੀ ਤਰਨ ਤਾਰਨ ਸਾਹਿਬ ਆ ਗਿਆ। ਤੇ ਇਸ ਘਰੋਂ ਤੁਹਾਨੂੰ ਤਿੰਨ ਵਿਕਰੀ ਵਾਲੇ ਜਾਨਵਰ ਵਿਖਾਏ ਆ, ਜਿਨ੍ਹਾਂ ਦੇ ਵਿੱਚ ਦੋ ਝੋਟੀਆਂ ਮੱਝਾਂ। ਇਹਦਾ ਤਾਜੀ ਸੂਈ ਝੋਟੀ ਦਾ ਰੇਟ 98,000 ਰੁਪਈਆ ਲੈਣ ਦੇਣ ਕੀਤਾ ਵੀਰ ਹਰਾਂ ਨੇ, ਕਹਿੰਦੇ ਮੁੱਲ ਜਿੰਨਾ ਕੋਈ ਮਰਜ਼ੀ ਕਰਾ ਲੇ। ਮਗਰ ਕੱਟੀ ਆ, ਓਕੇ ਰਿਪੋਰਟ ਆ। ਤੇ ਇਹਦੇ ਕੋਲੇ 13 ਲੀਟਰ ਦੁੱਧ ਆ ਸੱਜਣੋ, 1,17,000। ਸ਼ਾਰਟ ਵੀਡੀਓ 'ਚ ਵੀ ਰੇਟ ਚੈੱਕ ਕਰ ਲਓ। ਦੇਖੋ ਲੇਵਾ ਭਾਂਡਾ ਕਿੰਨਾ ਖੁੱਲੇ ਡੁੱਲੇ ਦੀ, 15 ਲੀਟਰ ਦੁੱਧ ਝੋਟੀ ਨੂੰ ਦੇਣਾ ਚਾਹੀਦਾ ਸੱਜਣੋ, ਕਿਉਂਕਿ ਚੰਗੇ ਕੱਦ ਕਾਠ ਦੀ ਤੇ ਚੰਗੀ ਝੋਟੀ ਆ, ਜਾਤ ਨਸਲ ਫੁੱਲ ਆ, ਐਨ ਓਕੇ ਰਿਪੋਰਟ ਆ। ਤੇ ਇੱਕ ਸੱਜਣੋ ਇਹ ਝੋਟੀ ਤੁਹਾਨੂੰ ਦੱਸਤੀ ਵੀ 98,000 ਦੀ, ਤਾਜੀ ਸੂਈ, ਮਗਰ ਕੱਟੀ ਆ। ਇੱਕ ਆ ਗਈ ਵਹਿੜ ਵੀਰ ਹਰਾਂ ਕੋਲੇ ਤਾਜੀ ਸੂਈ, 15 ਕੁ ਦਿਨਾਂ ਦਾ ਸੂਆ ਸੱਜਣੋ, 18 ਲੀਟਰ ਦਾ ਤਿਆਰ ਮਿਲ ਜੂਗਾ, 53,000।